ਓਏ ਦਿਲ ਨੂੰ ਉਹਦੀਆਂ ਯਾਦਾਂ ਵਾਲਾ ਘੇਰਾ ਨਹੀਂ ਭੁੱਲਦਾ। ਮੈਂ ਲੱਖ ਵਾਰ ਭੁਲਾ ਕੇ ਵੇਖ ਲਿਆ, ਉਹਦਾ ਚਿਹਰਾ ਨਹੀਂ ਭੁੱਲਦਾ। ਉਹਦਾ ਨਾਂ ਨਹੀਂ ਭੁੱਲਦਾ, ਓਏ ਉਹਦਾ ਚਿਹਰਾ ਨਹੀਂ ਭੁੱਲਦਾ। ਉਹਦੇ ਮੱਥੇ ਦੀ ਬਿੰਦੀ ਨਹੀਂ ਭੁੱਲੀ, ਅਜੇ ਤਾਈਂ ਉਹਦੀ ਹਿੰਦੀ ਨਹੀਂ ਭੁੱਲੀ। ਹੋ ਲੱਗਦੇ ਸੀ ਉਹਨੂੰ ਕਮਾਲ ਨਹੀਂ ਭੁੱਲੇ, ਖੁੱਲ੍ਹੇ ਛੱਡਦੀ ਵਾਲ ਨਹੀਂ ਭੁੱਲੇ। ਉਹ ਮੋੜ ਦੇ ਉੱਤੇ ਚੁਬਾਰੇ ਦਾ ਬਨੇਰਾ ਨਹੀਂ ਭੁੱਲਦਾ। ਮੈਂ ਲੱਖ ਵਾਰ ਭੁਲਾ ਕੇ ਵੇਖ ਲਿਆ, ਉਹਦਾ ਚਿਹਰਾ ਨਹੀਂ ਭੁੱਲਦਾ। ਉਹਦਾ ਨਾਂ ਨਹੀਂ ਭੁੱਲਦਾ, ਉਹਦਾ ਚਿਹਰਾ ਨਹੀਂ ਭੁੱਲਦਾ। ਦਿਨੇ ਉਹ ਚੰਦਰਾ ਖਾਸ ਨਹੀਂ ਭੁੱਲਿਆ, ਅਜੇ ਤੀਕ ਉਹ ਬਾਈਪਾਸ ਨਹੀਂ ਭੁੱਲਿਆ। ਆਖਰੀ ਮੁਲਾਕਾਤ ਨਹੀਂ ਭੁੱਲੀ, ਰੋ ਕੇ ਗੁਜ਼ਾਰੀ ਰਾਤ ਨਹੀਂ ਭੁੱਲੀ। ਓਏ ਫੁੱਲਾਂ ਜਿਹੀ ਦਾ ਪੱਥਰ ਵਰਗਾ ਜੇਰਾ ਨਹੀਂ ਭੁੱਲਦਾ। ਮੈਂ ਲੱਖ ਵਾਰ ਭੁਲਾ ਕੇ ਵੇਖ ਲਿਆ, ਉਹਦਾ ਚਿਹਰਾ ਨਹੀਂ ਭੁੱਲਦਾ। ਉਹਦਾ ਨਾਂ ਨਹੀਂ ਭੁੱਲਦਾ, ਉਹਦਾ ਚਿਹਰਾ ਨਹੀਂ ਭੁੱਲਦਾ।